ਜਿਵੇਂ ਤੁਸੀਂ ਮਤਲਬ ਗੱਡੀ ਦੇ ਕੋਲ ਜਾਓਗੇ, ਆਪਣੀ ਖੁੱਲ ਵੀ ਜਾਂਦੀ ਆ ਤੇ ਜਿਵੇਂ ਤੁਸੀਂ ਦੂਰ ਜਾਂਦੇ ਹੋ, ਆਪਣੀ ਲੋਕ ਵੀ ਹੋ ਜਾਂਦੀ ਆ।
ਉਹ ਐਡੀ ਸਕਰੀਨ ਆ, ਮੈਂ ਕਹਿੰਦਾ ਜਿਵੇਂ ਟੈਬ ਵਗੈਰਾ ਨਹੀਂ ਹੁੰਦਾ ਹੈ ਨਾ ਆਈਫੋਨ ਦਾ, ਉਹ ਸਾਰੇ ਹੀ ਇੱਥੇ ਜੜਤਾ ਇਹਨਾਂ ਨੇ ਉਹ।
25.5 Lakh ਦੇ ਨੀਅਰ ਅਬਾਊਟ ਤੁਹਾਨੂੰ ਇਹ ਵਾਲਾ ਔਨ ਰੋਡ ਮੋਹਾਲੀ ਦੇ ਵਿੱਚ ਕੋਸਟ ਕਰਦਾ ਆ। ਆਪਣੀ ਡਰਾਈਵਰ ਸਾਈਡ ਜਿਹੜੀ ਇਲੈਕਟ੍ਰੋਨਿਕਲੀ ਹੈਗੀ, ਉਹ ਹੈਗੀ ਆਪਣੀ ਕੋ ਡਰਾਈਵਰ ਸਾਈਡ, ਮਤਲਬ ਜਿਹੜਾ ਆਪਣੇ ਨਾਲ ਬੰਦਾ ਬੈਠੂਗਾ, ਉਹ ਵੀ ਆਪਣੀ ਇਲੈਕਟ੍ਰੋਨਿਕਲੀ ਉਹ ਕਰ ਸਕਦਾ।
ਹੰਪ ਵਗੈਰਾ ਤਾਂ ਯਾਰ ਇਹ ਗੱਡੀ ਦੇ ਵਿੱਚ ਹੈ ਹੀ ਨਹੀਂ, ਪਲੇਨ ਕਰ ਰੱਖਿਆ ਸਾਰਾ ਕੰਮ। ਬੱਲੇ।
ਇਲੈਕਟ੍ਰੋਨਿਕ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣਾ ਟੇਲ ਗੇਟ ਆ, ਐਦਾਂ ਕਰਕੇ ਖੁੱਲਦਾ ਜਿਹੜਾ, ਬਹੁਤ ਮਤਲਬ ਜਿਹਨੂੰ ਕਹਿੰਦੇ ਨਹੀਂ ਸੁਖਾਲਾ ਕੰਮ ਆ ਇਹ ਚੀਜ਼। ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਤੁਹਾਡੇ ਸਾਹਮਣੇ MG ਵਾਲਿਆਂ ਦੀ ਆਪਣੀ ਹੈਕਟਰ ਪਲੱਸ। ਗੱਲ ਕਰਾਂ ਮੈਂ, ਇਹ ਆਪਣੀ ਪ੍ਰੋਪਰ 7 ਸੀਟਰ ਦੇ ਵਿੱਚ ਆਉਂਦੀ ਆ। ਆਪਣਾ ਇਹਨਾਂ ਨੇ ਹੁਣ ਪਿੱਛੇ ਜੇ ਲਾਂਚ ਕੀਤਾ ਇਹ ਵਾਲਾ ਵੇਰੀਐਂਟ। ਵੇਰੀਐਂਟ ਦਾ ਨਾਮ ਹੈਗਾ ਆਪਣਾ Snowstorm ਕਰਕੇ ਵੇਰੀਐਂਟ ਆ। 25.5 Lakh ਦੇ ਨੀਅਰ ਅਬਾਊਟ ਤੁਹਾਨੂੰ ਇਹ ਵਾਲਾ ਔਨ ਰੋਡ ਮੋਹਾਲੀ ਦੇ ਵਿੱਚ ਕੋਸਟ ਕਰਦਾ ਆ। ਮੈਂ ਗੱਲ ਕਰਾਂ, ਆਪਾਂ ਅੱਜ ਆਏ ਹੋਏ ਆ ਆਪਣਾ ਮੋਹਾਲੀ MG ਵਾਲਿਆਂ ਦੇ ਆਪਣਾ sector 82 ਦੇ ਵਿੱਚ ਇਹਨਾਂ ਦਾ ਆਪਣਾ ਸ਼ੋਰੂਮ ਆ। ਜੇ ਤੁਹਾਨੂੰ ਕਿਸੇ ਵੀ ਕਾਰ ਦੇ ਰਿਲੇਟਡ ਕੋਈ ਵੀ ਜੇ enquiry ਹੋਵੇ, ਮੈਂ ਇੱਕ ਵੀਰੇ ਦਾ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਅੱਜ ਤੁਹਾਨੂੰ ਦੱਸਦਾ ਆਪਾਂ ਨੂੰ 25.5 Lakh ਦੇ ਵਿੱਚ MG ਹੈਕਟਰ ਪਲੱਸ ਦੇ ਵਿੱਚ ਕੀ ਕੀ ਦੇਖਣ ਨੂੰ ਮਿਲ ਜਾਂਦਾ। ਸਭ ਤੋਂ ਪਹਿਲਾਂ ਗੱਲ ਕਰੀਏ, ਇਹਦੇ ਵਿੱਚ ਨਾ ਆਪਣਾ 1500 ਸੀਸੀ ਦਾ ਇੰਜਨ ਆਉਂਦਾ ਆ, ਜਿਹੜਾ ਆਪਣਾ 143 BHP produce ਕਰਕੇ ਦਿੰਦਾ ਆ ਤੇ 240 NM torque. ਬਾਕੀ ਇਹ ਆਪਣੀ ਡੀਜ਼ਲ ਦੇ ਵਿੱਚ ਵੀ ਹੈਗੀ ਆ ਤੇ ਪੈਟਰੋਲ ਦੇ ਵਿੱਚ ਵੀ ਹੈਗੀ ਆ। ਆਟੋਮੈਟਿਕ ਜਿਹੜਾ ਆਪਾਂ ਨੂੰ ਟਰਾਂਸਮਿਸ਼ਨ ਮਿਲ ਜਾਂਦਾ, ਉਹ ਇਕੱਲਾ ਆਪਾਂ ਨੂੰ ਪੈਟਰੋਲ ਦੇ ਵਿੱਚ ਮਿਲਦਾ। ਡੀਜ਼ਲ ਦੇ ਵਿੱਚ ਆਪਾਂ ਜੇ ਲੈਣੀ ਹੈ ਤੇ ਆਪਾਂ ਨੂੰ ਮੈਨੂਅਲ ਗੇਅਰ ਬਾਕਸ ਮਿਲੂਗਾ। ਬਾਕੀ ਜਿਵੇਂ ਐਵਰੇਜ ਵਗੈਰਾ ਦੀ ਗੱਲ ਕਰਾਂ, ਆਪਣੀ ਪੈਟਰੋਲ ਦੇ ਵਿੱਚ 10 ਤੋਂ ਲੈ ਕੇ 12 ਤੱਕ ਦੀ ਆ ਆਟੋਮੈਟਿਕ ਦੇ ਵਿੱਚ, ਤੇ ਆਪਣੀ ਡੀਜ਼ਲ ਦੇ ਵਿੱਚ ਜਾਊਗੀ 13 ਤੋਂ ਲੈ ਕੇ 14 ਤੱਕ ਦੀ। ਬਾਕੀ ਫਰੰਟ ਦੇ ਵਿੱਚੋਂ ਗੱਲ ਕਰੀਏ, ਆਪਣੀ ਐਦਾਂ ਦੀ ਕੁਛ ਇਹਦੀ ਫਰੰਟ ਲੁੱਕ ਆ। ਤੁਸੀਂ ਦੇਖ ਸਕਦੇ ਬਹੁਤ ਬੜੀ ਆਪਾਂ ਨੂੰ ਗ੍ਰਿਲ ਮਿਲ ਜਾਂਦੀ ਆ, ਸਾਰੀ ਆਪਣੀ ਡੀ ਕ੍ਰੋਮ ਦੇ ਵਿੱਚ ਆ ਤੇ ਪਿਆਨੋ ਬਲੈਕ ਫਿਨਿਸ਼ ਦੇ ਵਿੱਚ ਆ। ਬਾਕੀ MG ਦਾ ਲੋਗੋ ਆ ਗਿਆ। 360 ਡਿਗਰੀ ਆਪਾਂ ਨੂੰ ਇਹਦੇ ਵਿੱਚ ਕੈਮਰਾ ਮਿਲ ਜਾਂਦਾ। ਥੱਲੇ ਤੁਸੀਂ ਦੇਖ ਸਕਦੇ ਜਿਹੜੀ ਆਪਣੀ ਸਕਿੱਡ ਪਲੇਟ ਆ, ਆਪਣੀ ਡੀ ਕ੍ਰੋਮ ਦੇ ਵਿੱਚ ਆ ਜਾਂਦੀ ਆ। ਬਾਕੀ ਜਿਹੜੀ ਆਪਣੀ ਇਹਦੇ DRLs ਨੇ, ਆਪਾਂ ਨੂੰ ਇੱਧਰਲੇ ਪਾਸੇ ਮਿਲ ਜਾਂਦੇ। ਆਪਣੇ ਜਿਹੜੇ ਮੇਨ ਹੈਡਲੈਂਪ ਯੂਨਿਟ ਆ, ਆਪਾਂ ਨੂੰ ਇੱਥੇ ਮਿਲ ਜਾਂਦੀ ਆ। ਹਾਈ ਬੀਮ ਤੇ ਲੋ ਬੀਮ ਦਾ ਸੈਟਅਪ ਸਾਰਾ ਆਪਾਂ ਨੂੰ LED ਦੇ ਵਿੱਚ ਮਿਲ ਜਾਂਦਾ। ਥੱਲੇ ਆਪਣੇ ਕੋਲ ਫੋਗ ਲਾਈਟ ਆ ਗਈ। ਬਾਕੀ ਫਰੰਟ ਦੇ ਵਿੱਚ ਨਾ ਆਪਾਂ ਨੂੰ ਇਹਦੇ ਵਿੱਚ ਦੋ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਬਾਕੀ DRL ਤੁਸੀਂ ਦੇਖ ਸਕਦੇ ਹੋ, ਆਪਣੀ ਐਦਾਂ ਦੀ ਕੁਛ ਕਰਕੇ ਗਲੋ ਹੁੰਦੀ ਆ। ਬਾਕੀ ਸਾਈਡ ਦੇ ਵਿੱਚੋਂ ਜਿਵੇਂ ਮੈਂ ਗੱਲ ਕਰਾਂ, ਆਪਣੇ ਸੀਏਟ ਦੇ ਟਾਇਰ ਆ ਗਏ। ਟਾਇਰ ਸਾਈਜ਼ ਦੀ ਜਿਵੇਂ ਮੈਂ ਗੱਲ ਕਰਾਂ, 215 55 R 18, 18 ਇੰਚੀ ਦੇ ਆਪਾਂ ਨੂੰ ਇਹਦੇ ਵਿੱਚ ਬਲੈਕ ਕਲਰ ਦੇ ਵਿੱਚ ਅਲੋਏ ਵੀਲ ਮਿਲ ਜਾਂਦੇ ਨੇ। ਮਤਲਬ ਅੱਗੇ ਤੇ ਪਿੱਛੇ ਦੋਵੇਂ ਪਾਸੇ ਡਿਸਕ ਬ੍ਰੇਕਾਂ ਹੁੰਦੀਆਂ ਨੇ। ਬਾਕੀ ਕਲਾਈਡਿੰਗ ਆਪਣੀ ਇੱਥੋਂ ਸ਼ੁਰੂ ਹੁੰਦੀ ਆ ਪਿੱਛੇ ਤੱਕ। ਇਹ ਵਾਲਾ ਜਿਵੇਂ ਤੁਸੀਂ ਮਾਡਲ ਦੇਖ ਸਕਦੇ ਹੋ, ਇਹ ਆਪਣਾ ਡੂਅਲ ਟੋਨ ਦੇ ਵਿੱਚ ਆ ਜਾਂਦਾ, ਮਤਲਬ ਵਾਈਟ ਤੇ ਬਲੈਕ ਦੇ ਵਿੱਚ ਆ ਜਾਂਦਾ। ਬਾਕੀ ਨਾ ਇੱਕ ਫੀਚਰ ਆ, ਜਿਵੇਂ ਤੁਸੀਂ ਮਤਲਬ ਗੱਡੀ ਦੇ ਕੋਲ ਜਾਓਗੇ, ਆਪਣੀ ਖੁੱਲ ਵੀ ਜਾਂਦੀ ਆ ਤੇ ਜਿਵੇਂ ਤੁਸੀਂ ਦੂਰ ਜਾਂਦੇ ਹੋ, ਆਪਣੀ ਲੋਕ ਵੀ ਹੋ ਜਾਂਦੀ ਆ। ਜਿਹੜੇ ਆਪਣੇ ਇਹਦੇ ORVM ਨੇ, ਆਪਣੇ ਬਲੈਕ ਕਲਰ ਦੇ ਵਿੱਚ ਆ ਗਏ। LED ਆਪਾਂ ਨੂੰ ਇੰਡੀਕੇਟਰ ਮਿਲ ਜਾਂਦੇ ਨੇ। ਬਾਕੀ ਥੱਲੇ ਤੁਸੀਂ ਦੇਖ ਸਕਦੇ ਹੋ ਕਲਾਈਡਿੰਗ ਆ ਗਈ, ਮੋਰਿਸ ਗੈਰਾਜ, MG ਦੀ ਫੁੱਲ ਫਾਰਮ ਆ ਵੈਸੇ।
ਰਿਕੁਐਸਟ ਸੈਂਸਰ ਆਪਾਂ ਨੂੰ ਡੋਰ ਹੈਂਡਲ ਦੇ ਉੱਤੇ ਮਿਲ ਜਾਂਦੇ ਨੇ। ਇਹ ਸੈਮੀ ਮਤਲਬ ਡੂਅਲ ਟੋਨ ਦੇ ਵਿੱਚ ਨੇ ਆਪਣੇ ਡੋਰ ਹੈਂਡਲਸ ਵੀ, ਵਾਈਟ ਦੇ ਵਿੱਚ ਵੀ ਨੇ ਤੇ ਡੀ ਕ੍ਰੋਮ ਕਲਰ ਦੇ ਵਿੱਚ ਵੀ ਨੇ। ਬਾਕੀ ਕ੍ਰੋਮ ਦੀ ਤੁਸੀਂ ਸਟ੍ਰਿਪਾਂ ਦੇਖ ਸਕਦੇ ਹੋ।
ਉੱਤੇ ਪਾਸੇ ਗੱਲ ਕਰੀਏ, ਆਪਣੇ ਕੋਲ ਰੂਫ ਰੇਲਸ ਆ ਗਈਆਂ ਤੇ ਪੈਨੋਰਾਮਿਕ ਆਪਾਂ ਨੂੰ ਸਨਰੂਫ ਮਿਲ ਜਾਂਦੀ ਆ।
ਕਿ ਫਿਊਲ ਟੈਂਕ ਕੈਪੈਸਿਟੀ ਦੀ ਗੱਲ ਕਰਾਂ ਮੈਂ ਆਪਣੀ, 60 ਲੀਟਰ ਦੀ ਇਹਦੇ ਵਿੱਚ ਫਿਊਲ ਟੈਂਕ ਕੈਪੈਸਿਟੀ ਆਉਂਦੀ ਆ। ਬਾਕੀ ਤੁਹਾਨੂੰ ਐਵਰੇਜ ਵਗੈਰਾ ਮੈਂ ਦੱਸ ਹੀ ਦਿੱਤੀ ਆ ਕਿ ਆਪਾਂ ਨੂੰ 14-15 ਦੀ ਐਵਰੇਜ ਡੀਜ਼ਲ ਦੇ ਵਿੱਚ ਇਹਦੇ ਵਿੱਚ ਮਿਲ ਜਾਂਦੀ ਆ। ਬਾਕੀ ਇਹਦੇ ਵਿੱਚ ਨਾ ਆਪਾਂ ਨੂੰ ਪਿੱਛੇ ਪਾਸੇ ਰੀਅਰ ਵਾਈਪਰ ਮਿਲ ਜਾਂਦਾ, ਡੀਫੋਗਰ ਆ ਗਿਆ, ਹਾਈ ਮਾਊਂਟ ਸਟਾਪ ਲੈਂਪ ਆ ਗਿਆ, ਵਾਸ਼ਰ ਮਿਲ ਗਿਆ। ਛੱਤ ਤੁਸੀਂ ਦੇਖ ਸਕਦੇ ਆਪਣੀ ਸਾਰੀ ਬਲੈਕ ਦੇ ਵਿੱਚ ਆ ਤੇ ਆਪਾਂ ਨੂੰ ਸ਼ਾਰਕ ਫਿਨ ਐਂਟੀਨਾ ਮਿਲ ਗਿਆ। ਬਾਕੀ ਪਿਛਲੇ ਪਾਸੇ ਕਨੈਕਟਡ ਆਪਾਂ ਨੂੰ ਇਹਦੇ ਵਿੱਚ ਟੇਲ ਲਾਈਟ ਮਿਲ ਜਾਂਦੀ ਆ। LED ਦਾ ਆਪਣਾ ਸਾਰਾ ਸੈਟਅਪ ਆ। ਜਿਹੜੀ ਇਹਦੀ ਪਿਛਲੀ ਟੇਲ ਲਾਈਟ ਆ, ਬ੍ਰੇਕ ਲਾਈਟ LED ਦੇ ਵਿੱਚ ਆ, ਇੰਡੀਕੇਟਰ ਆ ਗਏ ਆਪਣੇ, ਪਾਰਕਿੰਗ ਲਾਈਟ, ਰਿਵਰਸ ਲਾਈਟ, ਸਾਰਾ ਕੁਝ ਆਪਣਾ LED ਦੇ ਵਿੱਚ ਆ ਜਾਂਦਾ। ਬਾਕੀ ਰਿਵਰਸ ਕੈਮਰਾ ਇੱਥੇ ਆ ਗਿਆ ਆਪਣੇ ਕੋਲ, ਹੈਕਟਰ ਪਲੱਸ ਦੀ ਆਪਣੇ ਕੋਲ ਬੈਜਿੰਗ ਆ ਗਈ। ਪਿਛਲੇ ਪਾਸੇ ਗੱਲ ਕਰਾਂ, ਆਪਾਂ ਨੂੰ ਰਿਵਰਸ ਦੇ ਵਿੱਚ ਚਾਰ ਇਹਦੇ ਪਾਰਕਿੰਗ ਸੈਂਸਰ ਮਿਲ ਜਾਂਦੇ। ਰਿਫਲੈਕਟਰ ਆਪਣੇ ਕੋਲ ਸਾਰਾ, ਇਹ ਪਾਰਟ ਸਾਰਾ ਆਪਣੇ ਕੋਲ ਰਿਫਲੈਕਟਰ ਦੇ ਵਿੱਚ ਆ ਜਾਂਦਾ। ਸਿੰਗਲ ਐਗਜ਼ੌਸਟ ਮਿਲਦੀ ਆ ਇੱਧਰਲੇ ਪਾਸੇ, ਮਤਲਬ ਆਪਾਂ ਨੂੰ ਸਲੈਂਸਰ ਵਗੈਰਾ ਆਪਾਂ ਨੂੰ ਇੱਧਰਲੇ ਪਾਸੇ ਮਿਲਦਾ। ਬਾਕੀ ਜਿਹੜੀ ਆਪਣੀ ਰੀਅਰ ਇਹਦੀ ਸਕਿਡ ਪਲੇਟ ਆਪਣੀ ਉਹੀ ਡੀ ਕ੍ਰੋਮ ਦੇ ਵਿੱਚ ਆ ਗਈ। ਇਲੈਕਟ੍ਰੋਨਿਕ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣਾ ਟੇਲ ਗੇਟ ਆ, ਐਦਾਂ ਕਰਕੇ ਖੁੱਲਦਾ ਜਿਹੜਾ। ਇਹ ਚੀਜ਼ ਨਾ ਬਹੁਤ ਪ੍ਰੀਮੀਅਮ ਲੱਗਦੀ ਆ ਯਾਰ, ਬਹੁਤ ਮਤਲਬ ਜਿਹਨੂੰ ਕਹਿੰਦੇ ਨਹੀਂ ਸੁਖਾਲਾ ਕੰਮ ਆ ਇਹ ਚੀਜ਼। ਬਾਕੀ 600 ਲੀਟਰ ਦਾ ਆਪਾਂ ਨੂੰ ਬੂਟ ਸਪੇਸ ਮਿਲ ਜਾਂਦਾ ਇਹਦੇ ਵਿੱਚ। ਸਪੇਅਰ ਵੀਲ ਵਗੈਰਾ ਆਪਾਂ ਨੂੰ ਨੀਚੇ ਮਿਲਦਾ। ਇੱਥੇ ਆਪਣੇ ਕੋਲ ਥੋੜ੍ਹੀ ਜਿਹੀ ਮਤਲਬ ਇਹਦੀ ਟੂਲ ਕਿੱਟ ਵਗੈਰਾ ਮਿਲ ਜਾਂਦੀ ਆ ਆਪਾਂ ਨੂੰ ਇੱਥੇ। ਬਾਕੀ ਬੂਟ ਲੈਂਪ ਆਪਣੇ ਕੋਲ ਇੱਧਰਲੇ ਪਾਸੇ ਆ ਗਏ। ਇਹ ਚੀਜ਼ਾਂ ਵੀ LED ਦੇ ਵਿੱਚ ਮਿਲ ਜਾਂਦੀਆਂ ਨੇ ਆਪਾਂ ਨੂੰ। 600 ਲੀਟਰ ਦਾ ਬੂਟ ਸਪੇਸ ਆ। ਬਾਕੀ ਜਿਹਨੇ ਬੰਦ ਕਰਨੀ ਹੋਵੇ ਆਪਾਂ ਮਤਲਬ ਇੱਥੋਂ ਆਪਣੀ ਬੰਦ ਹੋ ਜਾਂਦੀ ਆ। LED ਦੇ ਵਿੱਚ ਹੀ ਆਪਣੀ ਇਹਦੀ ਨੰਬਰ ਪਲੇਟ ਲਾਈਟਾਂ ਮਿਲ ਜਾਂਦੀਆਂ ਨੇ ਆਪਾਂ ਨੂੰ। ਬਾਕੀ ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ। ਬਾਕੀ ਯਾਰ ਦਰਵਾਜ਼ੇ ਇੰਨੇ ਭਾਰੀ ਫੀਲ ਹੁੰਦੇ ਨੇ ਨਾ, ਬਿਲਡ ਕੁਆਲਿਟੀ ਯਾਰ, ਲੋਹਾ ਲਾਇਆ ਹੋਇਆ ਗੱਡੀ ਦੇ ਵਿੱਚ ਯਾਰ। ਬਾਕੀ ਜਿਵੇਂ ਤੁਸੀਂ ਮਤਲਬ ਆਪਣੀ ਕੋਈ ਵੀ ਹੈਕਟਰ ਵਗੈਰਾ ਲੈਂਦੇ ਹੋ, ਉਹਦੇ ਵਿੱਚ ਨਾ ਆਪਣਾ ਟੈਨ ਕਲਰ ਦਾ ਇੰਟੀਰੀਅਰ ਆਉਂਦਾ ਆ, ਬਟ ਇਹ ਵਾਲਾ ਆਪਣਾ ਸਨੋ ਸਟ੍ਰੋਮ ਕਰਕੇ ਵੇਰੀਐਂਟ ਆ ਤੇ ਇਹਦੇ ਵਿੱਚ ਨਾ ਆਪਣਾ ਸਾਰਾ ਬਲੈਕ ਦੇ ਵਿੱਚ ਇੰਟੀਰੀਅਰ ਮਿਲਦਾ ਆ। ਜਿਵੇਂ ਤੁਸੀਂ ਆਪਣੇ ਡੋਰ ਪੈਨਲ ਤੇ ਦੇਖ ਹੀ ਸਕਦੇ ਹੋ, ਆਪਣਾ ਪੂਰਾ ਬਲੈਕ ਦੇ ਵਿੱਚ ਆ ਜਾਂਦਾ। ਬਾਕੀ ਇੱਥੋਂ ਆਪਣਾ ਲੈਦਰ ਦਾ ਸ਼ੁਰੂ ਹੁੰਦਾ ਹੈ, ਸਾਰਾ ਆਪਣਾ ਲੈਦਰ ਦੇ ਵਿੱਚ ਆ। ਬਾਕੀ ਜਿਹੜੇ ਡਰਾਈਵਰ ਕੰਟਰੋਲ ਯੂਨਿਟ ਆ, ਆਪਣੇ ਕੋਲ ਇੱਧਰਲੇ ਪਾਸੇ ਆ ਗਈ। ਦੇਖ ਪ੍ਰੀਮੀਅਮ ਦੇਖੋ ਇੱਕ ਵਾਰ ਕਿੰਨੀ ਲੱਗਦੀ ਆ ਯਾਰ ਇਹ ਚੀਜ਼। ਬਾਕੀ ਆਪਾਂ ਨੂੰ ਐਦਾਂ ਦੇ ਕੁਛ ਇਹਦੇ ਡੋਰ ਹੈਂਡਲ ਮਿਲ ਜਾਂਦੇ ਨੇ। ਇਨਫਿਨਿਟੀ ਦਾ ਆਪਾਂ ਨੂੰ ਇਹਦੇ ਵਿੱਚ ਮਿਊਜ਼ਿਕ ਸਿਸਟਮ ਮਿਲ ਜਾਂਦਾ। ਮਿਊਜ਼ਿਕ ਸਿਸਟਮ ਬਹੁਤ ਘੈਂਟ ਆ ਯਾਰ ਇਹ ਗੱਡੀ ਦਾ। ਬਾਕੀ ਬੋਟਲ ਹੋਲਡਰ ਆਪਣੇ ਕੋਲ ਨੀਚੇ ਆ ਗਿਆ, ਸਪੀਕਰ ਆਪਣੇ ਕੋਲ ਇੱਧਰਲੇ ਪਾਸੇ। 8 ਵੇ ਇਹ ਵਾਲੀ ਸੀਟ, ਮਤਲਬ ਡਰਾਈਵਰ ਵਾਲੀ ਸੀਟ ਆਪਾਂ 8 ਤਰੀਕੇ ਨਾਲ ਇਲੈਕਟ੍ਰੋਨਿਕਲੀ ਐਡਜਸਟ ਕਰ ਸਕਦੇ ਹਾਂ। ਆਪਣੀ ਡਰਾਈਵਰ ਸਾਈਡ ਜਿਹੜੀ ਇਲੈਕਟ੍ਰੋਨਿਕਲੀ ਹੈਗੀ, ਉਹ ਹੈਗੀ ਆਪਣੀ ਕੋ ਡਰਾਈਵਰ ਸਾਈਡ, ਮਤਲਬ ਜਿਹੜਾ ਆਪਣੇ ਨਾਲ ਬੰਦਾ ਬੈਠੂਗਾ ਉਹ ਵੀ ਆਪਣੀ ਇਲੈਕਟ੍ਰੋਨਿਕਲੀ ਉਹ ਕਰ ਸਕਦਾ।
ਬਾਕੀ ਨਾ ਆਪਾਂ ਨੂੰ ਕੁਝ ਐਦਾਂ ਦਾ ਇਹਦਾ ਇੰਟੀਰੀਅਰ ਮਿਲ ਜਾਂਦਾ, ਜਿਹਦੇ ਵਿੱਚੋਂ ਜੇ ਮੈਂ ਗੱਲ ਕਰਾਂ ਆਪਣਾ ਲੈਦਰਾਈਟ ਇਹਦੇ ਵਿੱਚ ਕੰਪਲੀਟ ਸਟੀਅਰਿੰਗ ਵੀਲ ਆ। ਸਟੀਅਰਿੰਗ ਵੀਲ ਐਡਜਸਟਮੈਂਟ ਦੀ ਮੈਂ ਗੱਲ ਕਰਾਂ, ਆਪਣਾ ਇਕੱਲੇ ਹੀ ਟਿਲਟ ਹੁੰਦਾ, ਟੈਲੀਸਕੋਪਿੰਗ ਨਹੀਂ ਹੁੰਦਾ। ਮਤਲਬ ਆਪਾਂ ਸਿਰਫ ਦੋ ਤਰੀਕੇ ਨਾਲ ਐਡਜਸਟ ਕਰ ਸਕਦੇ ਹਾਂ ਇਹਨੂੰ, ਉੱਪਰ ਨੀਚੇ ਬਸ। ਬਾਕੀ ਇੱਧਰਲੇ ਪਾਸੇ ਆ ਗਏ ਇਹਦੇ ਆਪਣੇ ਮੀਟਰ ਦੇ ਰਿਲੇਟਡ ਕੰਟਰੋਲਸ, ਇੱਧਰਲੇ ਪਾਸੇ ਆ ਗਏ ਇਹਦੇ ਆਪਣੇ ਜਿਹੜੇ ਆਪਣੀ ਮਿਊਜ਼ਿਕ ਸਿਸਟਮ ਆ ਉਹਦੇ ਕੰਟਰੋਲਸ। ਬਾਕੀ ਨਾ ਇਹਦੇ ਵਿੱਚ ਆਪਾਂ ਨੂੰ ਕਰੂਜ਼ ਕੰਟਰੋਲ ਵਗੈਰਾ ਮਿਲ ਜਾਂਦਾ। ਇੱਧਰਲੇ ਪਾਸੇ MG ਦਾ ਆਪਾਂ ਨੂੰ ਲੋਗੋ ਮਿਲ ਗਿਆ। ਕਿ ਏਅਰ ਬੈਗ ਵਗੈਰਾ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਨਾ ਆਪਣੇ 8 ਏਅਰ ਬੈਗ ਆ ਜਾਂਦੇ ਨੇ। ਆਪਣਾ ਗੱਲ ਕਰਾਂ, ਇੱਧਰਲੇ ਪਾਸੇ ਆ ਗਏ ਇਹਦੇ ਵਾਈਪਰ ਕੰਟਰੋਲ ਆ ਗਏ ਪਾਸੇ ਆਪਣੇ ਇਹਦੇ ਕੋਲ। ਇੱਧਰਲੇ ਪਾਸੇ ਆ ਗਏ ਇਹਦੇ ਆਪਣੇ ਮਤਲਬ ਜਿਹੜੇ ਮੇਨ ਹੈੱਡਲੈਂਪ ਯੂਨਿਟ ਆ, ਜਿਹੜੀ ਆਪਣੀ ਲਾਈਟਾਂ ਦੇ ਕੰਟਰੋਲ ਨੇ। ਬਾਕੀ ਜਿਵੇਂ ਸਾਈਡ ਦੇ ਵਿੱਚੋਂ ਗੱਲ ਕਰੀਏ, ਆਪਣੇ ਨਾ ORVM ਜਿਹੜੇ ਬਾਹਰ ਵਾਲੇ ਸ਼ੀਸ਼ੇ ਨੇ, ਆਪਾਂ ਇੱਥੋਂ ਫੋਲਡ ਕਰ ਸਕਦੇ ਹਾਂ, ਇੱਥੋਂ ਆਪਾਂ ਐਡਜਸਟ ਕਰ ਸਕਦੇ ਹਾਂ, ਰਾਈਟ ਲੈਫਟ ਹੋ ਗਿਆ। ਹੈਡਲਾਈਟ ਲੈਵਲ ਆਪਾਂ ਇੱਥੋਂ ਕਰ ਸਕਦੇ ਹਾਂ। ਜਿਹੜੇ ਆਪਣੇ ਮੀਟਰ ਦੀ ਲਾਈਟ ਆ, ਆਪਾਂ ਇੱਥੋਂ ਘਟਾ ਵਧਾ ਸਕਦੇ ਹਾਂ। ਜਿਹਨੇ ਆਪਣੀ ਡਿੱਗੀ ਓਪਨ ਕਰਨੀ ਆ, ਇੱਥੋਂ ਮਤਲਬ ਆਪਾਂ ਕਰ ਸਕਦੇ ਹਾਂ। ਬਾਕੀ ਤੁਸੀਂ ਨਾ ਇੱਕ ਵਾਰ ਇਹਨਾਂ ਦੇ AC ਵੈਂਟ ਦੇਖੋ, ਕਿੱਡੇ ਵੱਡੇ ਵੱਡੇ ਨੇ ਯਾਰ। ਬਾਕੀ ਨਾ ਇਦਾਂ ਦਾ ਕੁਛ ਆਪਾਂ ਨੂੰ ਇਹਦੀ ਮਤਲਬ ਪ੍ਰੋਪਰ ਸਕਰੀਨ ਮਿਲਦੀ ਆ। ਬਾਬੇ, 15 ਇੰਚ ਦੀ ਤਾਂ ਇਹਦੀ ਆਪਣੀ ਇਨਫੋਟੇਨਮੈਂਟ ਸਕਰੀਨ ਆ ਯਾਰ। ਬਾਬੇ, ਉਹ ਐਡੀ ਸਕਰੀਨ ਆ, ਮੈਂ ਕਹਿੰਦਾ ਜਿਵੇਂ ਟੈਬ ਵਗੈਰਾ ਨਹੀਂ ਹੁੰਦਾ ਹੈ ਨਾ ਆਈਫੋਨ ਦਾ, ਉਹ ਸਾਰੇ ਹੀ ਇੱਥੇ ਜੜਤਾ ਇਹਨਾਂ ਨੇ, ਉਹ ਵਾਲਾ ਕੰਮ ਕੀਤਾ ਹੋਇਆ ਹਨਾ। ਮਤਲਬ ਇਹਦੇ ਵਿੱਚ ਨਾ ਆਪਾਂ ਆਪਣਾ ਵਾਇਰਲੈਸ ਐਪਲ CarPlay ਤੇ ਆਪਣਾ ਐਂਡਰੋਇਡ ਆਟੋ ਚਲਾ ਸਕਦੇ ਆ। ਇਹਦੇ ਵਿੱਚ ਆਪਣੇ 8 ਸਪੀਕਰ ਇਨਫਿਨਿਟੀ ਦੇ ਆ ਜਾਂਦੇ ਨੇ, ਜਿਹਦੇ ਵਿੱਚ ਇੱਕ ਆਪਣਾ ਡਿੱਗੀ ਦੇ ਵਿੱਚ ਸਬਵੂਫਰ ਆ ਜਾਂਦਾ। ਬਾਕੀ ਇਹ ਸਾਰਾ ਤੁਸੀਂ ਦੇਖ ਸਕਦੇ ਆਪਣਾ ਲੈਦਰ ਦਾ ਯੂਜ਼ ਹੋਇਆ ਹੋਇਆ। ਬਾਕੀ ਮੀਟਰ ਦੀ ਗੱਲ ਕਰਾਂ, ਆਪਣਾ ਐਦਾਂ ਦਾ ਕੁਛ ਇਹਦੇ ਵਿੱਚ ਮੀਟਰ ਆ। ਮੀਟਰ ਦੇ ਵਿੱਚ ਆਪਾਂ ਗੱਲ ਕਰੀਏ, ਆਪਣੇ ਕੋਲ ਵਾਰਨਿੰਗ ਮੈਸੇਜ ਆ ਗਏ, ਬ੍ਰਾਈਟਨੈਸ ਵਗੈਰਾ ਆ ਗਏ, ਮਿਊਜ਼ਿਕ, FM ਵਗੈਰਾ ਸਾਰਾ ਕੁਝ ਦੇਖ ਸਕਦੇ ਆ। ਡਿਜੀਟਲ ਮਿਲ ਜਾਂਦਾ ਆਪਾਂ ਨੂੰ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਫਿਊਲ ਵਗੈਰਾ ਦਾ ਆ ਗਿਆ ਤੇ ਦੂਜੇ ਪਾਸੇ ਆਪਣੇ ਕੋਲ ਇਹਦਾ ਇੰਜਨ ਟੈਂਪਰੇਚਰ ਆ ਗਿਆ। ਬਾਕੀ AC ਵਗੈਰਾ ਦਾ ਕੰਟਰੋਲ ਨਾ ਸਾਰਾ ਤੁਸੀਂ ਦੇਖ ਸਕਦੇ ਹੋ ਆਪਣਾ ਐਦਾਂ ਕਰਕੇ ਹੁੰਦਾ ਆ। ਇੱਥੋਂ ਤੁਸੀਂ ਦੇਖ ਸਕਦੇ ਹੋ ਸਾਰਾ ਆਪਣਾ ਡਿਜੀਟਲ ਆ, ਮਤਲਬ ਕੁਝ ਵੀ ਆਪਾਂ ਬਟਨ ਵਾਲਾ ਤਾਂ ਕੰਮ ਹੀ ਨਹੀਂਗਾ। MG ਨੇ ਬਟਨ ਵਾਲਾ ਤਾਂ ਸਾਰਾ ਹੀ ਕੰਮ ਚੱਕਦਾ। ਇੱਥੇ ਆਪਣੇ ਕੋਲ ਰੀਸਰਕੂਲੇਸ਼ਨ ਬਟਨ ਆ ਗਿਆ, ਆਪਾਂ ਇਨਟੇਕ ਵਾਲੀ ਹਵਾ ਲੈਣੀ ਕਿ ਆਪਾਂ ਬਾਹਰ ਵਾਲੀ। ਇੱਥੋਂ ਆਪਾਂ ਫੈਨ ਸਪੀਡ ਵਗੈਰਾ ਐਡਜਸਟ ਕਰ ਸਕਦੇ ਹਾਂ। ਇਹ ਮਤਲਬ ਨਾ ਜਿਹੜੇ ਮਤਲਬ ਸ਼ਹਿਰਾਂ ਦੇ ਵਿੱਚ ਰਹਿਣ ਵਾਲੇ ਬੰਦੇ ਨੇ ਹਨਾ, ਉਹਨਾਂ ਲਈ ਠੀਕ ਆ। ਇਹ ਪਿੰਡਾਂ ਵਾਲਿਆਂ ਦੇ ਮੇਰੇ ਹਿਸਾਬ ਤੋਂ ਤਾਂ ਲੋਟ ਨਹੀਂ ਆਣੀ ਚੀਜ਼। ਬਾਕੀ ਯਾਰ ਕੀ ਕਹਿ ਸਕਦੇ ਆ। ਥੱਲੇ ਆਪਾਂ ਗੱਲ ਕਰੀਏ, ਆਪਣੇ ਕੋਲ ਵਾਇਰਲੈਸ ਚਾਰਜਰ ਆ ਗਿਆ, ਪੈਨ ਡਰਾਈਵ ਵਗੈਰਾ ਦਾ ਆਪਸ਼ਨ ਆਪਣੇ ਕੋਲ ਇੱਧਰਲੇ ਪਾਸੇ ਆ। ਇਹਦੇ ਵਿੱਚ ਆਪਣਾ CVT transmission ਆ, ਇਹ ਪੈਟਰੋਲ ਵਾਲਾ। ਬਾਕੀ ਈਕੋ ਮੋਡ ਜਿਹਨੇ ਅਪਲਾਈ ਕਰਨਾ ਹੋਵੇ, ਆਪਾਂ ਇੱਥੋਂ ਦੱਬ ਸਕਦੇ ਆ। CVT ਤੁਹਾਨੂੰ ਮੈਂ ਦੱਸਤਾ, ਇਹਦੇ ਵਿੱਚ ਆਪਣਾ ਟਰਾਂਸਮਿਸ਼ਨ ਆ। ਬਾਕੀ ਇਹ ਚੀਜ਼ ਦੇਖੋ, ਜਹਾਜ਼ 'ਚ ਨਹੀਂ ਹੁੰਦੀਆਂ ਚੀਜ਼ਾਂ, ਉਹ ਵਾਲੀ ਚੀਜ਼ਾਂ ਕੀਤੀਆਂ ਹੋਈਆਂ ਨੇ ਇਹਦੇ ਵਿੱਚ। ਟਰੈਕਸ਼ਨ ਕੰਟਰੋਲ ਦਾ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ, AC Max ਦਾ ਆਪਣੇ ਕੋਲ ਬਟਨ ਇੱਧਰਲੇ ਪਾਸੇ ਆ। ਵੈਂਟੀਲੇਟਡ ਆਪਾਂ ਨੂੰ ਇਹਦੇ ਵਿੱਚ ਸੀਟਾਂ ਮਿਲ ਜਾਂਦੀਆਂ ਨੇ। ਇਲੈਕਟ੍ਰੋਨਿਕ ਆਪਾਂ ਨੂੰ ਇਹਦੇ ਵਿੱਚ ਪਾਰਕਿੰਗ ਬ੍ਰੇਕ ਮਿਲ ਜਾਂਦੀ ਆ। ਆਟੋ ਹੋਲਡ ਦਾ ਬਟਨ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਪਾਰਕਿੰਗ ਸੈਂਸਰ ਆਫ ਕਰਨ ਦਾ ਬਟਨ ਆਪਣੇ ਕੋਲ ਇੱਧਰਲੇ ਪਾਸੇ ਆ ਤੇ ਜੇ ਪਿੱਛੇ ਵਾਲਾ AC ਚਲਾਉਣਾ ਹੋਵੇ ਤੇ ਆਪਣੇ ਕੋਲ ਬਟਨ ਇੱਧਰ ਆ। ਬਾਕੀ ਇਹ ਸ਼ਟਰਿੰਗ ਦਿੱਤੀ ਹੋਈ ਆ। ਆ ਦੇਖੋ, ਕੁਆਲਿਟੀ ਯਾਰ ਹੈ ਵਧੀਆ। ਪਰ ਯਾਰ ਇਹ ਗੱਡੀ ਨਾ ਮੈਂ ਗੱਲ ਕਰਾਂ, ਮੈਂ ਸੁਣਿਆ ਜਿੱਥੇ ਤੱਕ ਖਰਚਾ ਬਹੁਤ ਭਾਲਦੀ ਆ। ਬਾਕੀ ਯਾਰ ਮੈਨੂੰ ਤਾਂ ਲੱਗਦਾ ਨਹੀਂ, ਮੇਨਟੇਨੈਂਸ ਤੇ ਹਰ ਚੀਜ਼ ਡਿਪੈਂਡ। ਬਾਕੀ ਇੱਦਾਂ ਦਾ ਆਪਾਂ ਨੂੰ ਕੁਛ ਇਹਦੇ ਵਿੱਚ ਗਲਵ ਬਾਕਸ ਮਿਲ ਜਾਂਦਾ, ਲੈਦਰ ਦੀ ਆਪਾਂ ਨੂੰ ਸੀਟਾਂ ਮਿਲ ਜਾਂਦੀਆਂ ਨੇ। ਬਾਕੀ ਐਦਾਂ ਦੀ ਕੁਛ ਆਪਾਂ ਨੂੰ ਇਹਦੇ ਵਿੱਚ ਆਰਮ ਰੈਸਟ ਆ, ਇਹ ਸਲਾਈਡ ਵਾਲੀ ਆ, ਆਪਾਂ ਸਲਾਈਡ ਕਰ ਸਕਦੇ ਆ। ਬਾਕੀ ਇਹਦੇ ਵਿੱਚ ਆਪਣਾ ਡੇ ਨਾਈਟ IRVM ਆ ਗਿਆ ਆਟੋਮੈਟਿਕ ਦੇ ਵਿੱਚ।
ਆਪਣਾ ਸਨਗਲਾਸ ਹੋਲਡਰ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਇੱਧਰਲੇ ਪਾਸੇ ਆਪਣੇ ਕੋਲ ਕੰਟਰੋਲਸ ਆ ਗਏ, ਜਿਹਨੇ ਸਨ ਬਲਾਈਂਡ ਵਗੈਰਾ ਹੈ ਨਾ, ਸਨ ਬਲਾਈਂਡ ਹੋ ਗਿਆ, ਆਪਾਂ ਇੱਥੋਂ ਮਤਲਬ ਕੰਟਰੋਲ ਕਰ ਸਕਦੇ ਹਾਂ। ਜਿਹਨੇ ਮਤਲਬ ਸਨਰੂਫ ਨਹੀਂ ਖੋਲਣੀ, ਸਨ ਬਲਾਈਂਡ ਵਗੈਰਾ ਆਪਣਾ ਇੱਥੋਂ ਐਡਜਸਟ ਕਰ ਲੇ। LED ਦੇ ਵਿੱਚ ਆਪਣੀ ਇਹਦੀ ਕੈਬਨ ਲਾਈਟ ਆ ਗਈ। ਜਿਹੜਾ ਕੋ ਡਰਾਈਵਰ ਸਾਈਡ ਸਨ ਵਾਈਜ਼ਰ ਆ, ਇਹਦੇ ਵਿੱਚ ਆਪਾਂ ਨੂੰ ਵਿਦ ਮਿਰਰ ਵਿਦ ਲਾਈਟ ਮਿਲ ਜਾਂਦਾ। ਜਿਹੜਾ ਡਰਾਈਵਰ ਸਾਈਡ ਸਨ ਵਾਈਜ਼ਰ ਆ, ਇਹ ਵੀ ਆਪਾਂ ਨੂੰ ਵਿਦ ਮਿਰਰ ਤੇ ਵਿਦ ਲਾਈਟ ਮਿਲ ਜਾਂਦਾ। ਘੈਂਟ ਚੀਜ਼ ਆ ਯਾਰ। ਬਾਕੀ ਫਰੰਟ ਦੇ ਵਿੱਚੋਂ ਤਾਂ ਆਪਣਾ ਇੰਨਾ ਹੀ ਕੁਛ ਸੀਗਾ। ਬਾਈ, ਚਾਬੀ ਤਾਂ ਮੈਂ ਤੁਹਾਨੂੰ ਦਿਖਾਣੀ ਭੁੱਲ ਹੀ ਗਿਆ। ਆਪਾਂ ਨੂੰ ਇਦਾਂ ਦੀ ਕੁਛ ਇਹਦੀ ਚਾਬੀ ਮਿਲ ਜਾਂਦੀ ਆ। ਚਾਬੀ ਬੜੀ ਪ੍ਰੀਮੀਅਮ ਜੀ ਲੱਗਦੀ ਆ ਯਾਰ। ਤਿੰਨ ਬਟਨ ਨੇ ਆਪਣੇ ਕੋਲ, ਇੱਕ ਆਪਣਾ ਅਨਲੌਕ ਦਾ ਬਟਨ ਆ, ਇੱਕ ਆਪਣਾ ਲੌਕ ਦਾ ਬਟਨ ਆ, ਇੱਕ ਆਪਾਂ ਹੋਲਡ ਕਰਕੇ ਰੱਖੂਗੇ, ਆਪਣੀ ਡਿੱਗੀ ਖੁੱਲ ਜਾਂਦੀ ਆ। ਕਿ ਇਦਾਂ ਦੀ ਕੁਛ ਆਪਣੀ ਚਾਬੀ ਸੀਗੀ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਪਿੱਛੇ ਬਾਰੇ ਦੱਸਾਂ ਮੈਂ ਤੁਹਾਨੂੰ। ਬਾਕੀ ਜਿਹੜਾ ਆਪਣਾ ਪਿਛਲਾ ਡੋਰ ਪੈਨਲ ਆ, ਆਪਣਾ ਸੇਮ ਅੱਗੇ ਵਰਗਾ ਹੀ ਆ। ਪਿੱਛੇ ਵੀ ਆਪਾਂ ਨੂੰ ਲੈਦਰ ਦੀ ਸੀਟਾਂ ਮਿਲ ਜਾਂਦੀਆਂ ਨੇ। ਪਿੱਛੇ ਸਪੇਸ ਦੀ ਗੱਲ ਕਰਾਂ ਮੈਂ, ਸਪੇਸ ਬਹੁਤ ਸੋਹਣਾ ਆਪਣੇ ਪਿੱਛੇ। ਆਪਾਂ ਇੱਥੋਂ ਮਤਲਬ ਆਪਣਾ ਜਿਹੜੇ ਰੀਅਰ AC Vents ਆਪਣੇ ਕੋਲ ਇੱਧਰਲੇ ਪਾਸੇ ਆ ਗਏ। ਉਹ ਤੋਂ ਥੱਲੇ ਜਾਈਏ ਆਪਾਂ, USB charger ਆਪਾਂ ਨੂੰ ਇੱਧਰਲੇ ਪਾਸੇ ਆ। ਬਾਕੀ ਥੱਲੇ ਆਪਣੇ ਕੋਲ ਫੋਨ ਰੱਖਣ ਲਈ ਥੋੜੀ ਜਿਹੀ ਜਗ੍ਹਾ ਆ। ਹੰਪ ਵਗੈਰਾ ਤਾਂ ਯਾਰ ਇਹ ਗੱਡੀ ਦੇ ਵਿੱਚ ਹੈ ਹੀ ਨਹੀਂ, ਪਲੇਨ ਕਰ ਰੱਖਿਆ ਸਾਰਾ ਕੰਮ, ਬੱਲੇ। ਬਾਕੀ ਨਾ ਇਹਦੇ ਵਿੱਚ ਆਪਣਾ ਜਿਵੇਂ ਆਰਮ ਰੈਸਟ ਆ, ਆਪਾਂ ਨੂੰ 2 ਕੱਪ ਹੋਲਡਰਸ ਮਿਲ ਜਾਂਦੇ ਨੇ ਪੰਜ। ਇਹਦੇ ਵਿੱਚ ਆਪਣੇ ਐਡਜਸਟੇਬਲ ਹੈਡ ਰੈਸਟ ਆ ਗਏ। ਜਿਹੜੀ ਆਪਣੀ ਰੀਅਰ ਵਾਲੀ ਕੇਬਲ ਲਾਈਟ ਆ, ਆਪਣੇ ਕੋਲ ਇੱਧਰਲੇ ਪਾਸੇ ਆ ਗਈ LED ਦੇ ਵਿੱਚ ਹੀ। ਬਾਕੀ ਇੱਦਾਂ ਦਾ ਕੁਝ ਆਪਣਾ ਪਿੱਛੋਂ ਇਹਦਾ ਇੰਟੀਰੀਅਰ ਆ। ਦੇਖੋ ਤੁਸੀਂ ਇੱਕ ਵਾਰ, ਐ ਲੱਗਦਾ ਜਿਵੇਂ ਪਤਾ ਨਹੀਂ ਟੀਵੀ, ਜਿਵੇਂ ਕਹਿ ਨਹੀਂ ਸਕਦੇ ਆਪਾਂ ਹੈ ਨਾ, ਟੀਵੀ ਦੇਖ ਰਿਹਾ। ਅਗਰ ਪਿਛਲੇ ਬੰਦੇ ਨੂੰ ਸਿੱਧੀ ਗੱਲ ਆ, ਟੀਵੀ ਵਰਗਾ ਹੀ ਕੰਮ ਲੱਗੂਗਾ, ਐਡਾ ਮਤਲਬ ਵੱਡੀ ਇਹਨਾਂ ਨੇ ਟੱਚ ਸਕਰੀਨ ਦੇ ਰੱਖੀ ਨਾ। ਬਾਕੀ ਪਿਛਲੇ ਸਪੇਸ ਦੀ ਮੈਂ ਗੱਲ ਕਰਾਂ, ਪਿੱਛੇ ਤੁਹਾਨੂੰ ਪਤਾ ਹੀ ਹੈ ਯਾਰ, 7 ਸੀਟਰ ਦੇ ਵਿੱਚ ਕਿੱਥੇ, ਇਨੋਵਾ ਤੋਂ ਇਲਾਵਾ ਤਾਂ ਹੋਰ ਕੋਈ ਗੱਡੀ 7 ਸੀਟਰ ਦੇ ਵਿੱਚ ਸਪੇਸ ਇੰਨਾ ਤਕੜਾ ਆਫਰ ਹੀ ਨਹੀਂ ਕਰਦੀ। ਬਾਕੀ ਇਹਦੇ ਵਿੱਚ ਨਾ ਆਪਣੀ ਐਡਜਸਟੇਬਲ ਇਹਦੇ ਵਿੱਚ ਆਪਣੀ ਜਿਹੜੀ ਸੀਟ ਬੈਲਟ ਆ ਜਾਂਦੀਆਂ ਨੇ। ਬਾਕੀ ਜੀ ਇੱਦਾਂ ਦੀ ਕੁਛ ਆਪਣੀ ਜਿਹੜੀ MG ਵਾਲਿਆਂ ਦੀ ਹੈਕਟਰ Snowstorm ਕਰਕੇ ਇਹ ਵਾਲਾ ਵੇਰੀਐਂਟ ਸੀਗਾ। 25.5 Lakh ਰੁਪਏ ਦਾ ਆਪਾਂ ਨੂੰ ਔਨ ਰੋਡ ਪ੍ਰਾਈਸ ਮੋਹਾਲੀ ਦੇ ਵਿੱਚ ਪੈ ਜਾਂਦੀ ਆ। ਬਾਕੀ ਅੱਜ ਦੀ ਵੀਡੀਓ ਸੀ ਜੀ ਆਪਣੀ ਇੱਥੇ ਤੱਕ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।